ਦਾ ਜੀ ਇੱਕ ਆਹ ਆਧਾਰ ਕਾਰਡ ਹੈ ਜਿਹਦੇ ਕੋਲ, ਆਹ ਕਸ਼ਮੀਰ ਦਾ ਆਧਾਰ ਕਾਰਡ ਹੈ ਜੀ, ਪੈਨ ਪੈਨ ਕਾਰਡ, ਹਾਂਜੀ, ਅਸਾਮ, ਆਹ ਕਸ਼ਮੀਰ ਦਾ ਜੀ, ਆਹ ਇਕੱਤੀ ਤੱਕ ਵੈਲਿਡ ਇਹ ਹੈ ਜੀ PAN PAN card, I T M card, Jammu and Kashmir bank ਅਲੱਗ ਅਕਾਊਂਟ ਦਾ ਇਹ ਹੈ ਜੀ।
ਅਸਾਮ ਦਾ ਜੀ। A T M card credit debit card.
ਜੰਮੂ ਐਂਡ ਕਸ਼ਮੀਰ ਬੈਂਕ ਉਨੱਤੀ ਤੱਕ ਵੈਲਿਡ, ਇਹ ਅਲੱਗ ਬੈਂਕ ਦਾ। ਆ ਵੀ ਜੰਮੂ ਕਸ਼ਮੀਰ ਬੈਂਕ ਦਾ ਜੀ। ਆਹ ਕਸ਼ਮੀਰ ਦਾ ਆਈਡੀ ਕਾਰਡ ਹੈ ਜੀ ਦਾ। ਆਹ ਪੈਨ ਕਾਰਡ ਹੈ ਜੀ ਕਸ਼ਮੀਰ ਦਾ, ਠੀਕ ਹੈ ਜੀ।
ਮੈਂ ਤੁਹਾਨੂੰ ਦੱਸਦਾ ਆ,
ਹਾਂ ਜੀ, ਮੇਰੀ ਗੱਲ ਕਿਆ ਪਤਾ ਆਤੰਕਵਾਦੀ ਹੋਵੇ, ਕਿੰਨੇ ਬੰਦੇ ਜਾਲੀ ਬਣੇ ਵੇ ਹੋਵੇ।
ਅੱਗੋਂ ਕਹਿ ਕੇ ਗਿਆ ਸੀ ਮੈਨੂੰ, ਕਹਿੰਦਾ ਮੈਂ ਕਿਹੜੀ ਕਮਾਂਡੋ ਦਾ,
ਆ ਲਓ ਜੀ,
B S F ਕਮਾਂਡੋ ਆ ਕਹਿੰਦਾ,
BSF commando ਦਾ ਕਹਿ ਕੇ ਗਿਆ।
ਆ ਲਓ ਜੀ, ਆਹ ਫੋਟੋ ਹੈ ਜੀ, ਇਹ ਵੀ ਜੰਮੂ ਕਸ਼ਮੀਰ ਦਾ ਜੀ,
ਕਿਰਪਾਨ ਦੇ ਫਿਰ ਚੰਗੀ ਕਿਰਪਾਨ ਦਿੱਤੀ ਅਸੀਂ ਉਹਨੂੰ।
ਜੰਮੂ ਕਸ਼ਮੀਰ ਦਾ ਟੋਟਲ।
ਠੀਕ ਹੈ ਜੀ। ਆ ਵੀ ਕਸ਼ਮੀਰ ਦਾ ਆਧਾਰ ਕਾਰਡ ਹੈ ਜੀ। ਲੋ ਜੀ,
ਆਹ ਆਰਮੀ ਵਾਲੀਆਂ ਬੈਲਟਾਂ ਪਈਆਂ ਉਰੇ।
ਇੱਕ ਆ ਆ ਬਾਕੀ ਡਾਕੂਮੈਂਟ।
ਆਰਮੀ ਵਾਲੀ ਬੈਲਟ ਪਈ ਆ, ਬੈਲਟ ਦਿਖਾ ਦੇ ਆਰਮੀ ਵਾਲੀ।
ਇੱਕ ਮਿੰਟ ਬੇਟਾ ਪਿੱਛੇ,
ਜੋ ਤੇ ਕਿੱਦਾਂ ਫੋਨ
ਉਹ ਇੱਕ ਬੈਲਟ ਵੀ ਪਈ ਸੀ ਆਰਮੀ ਵਾਲੀ।
ਆਹ ਚਾਰੇ ਕੁੰਡੇ ਲਵਾ ਦੇ ਕਿਤੇ ਨਹੀਂ
ਆ ਕਿਸੇ ਦਾ ਕੋਵਿਡ ਹੈ, ਕਿਸੇ ਕੁੜੀ ਦਾ, ਉਹਦੇ ਚੱਕਿਆ ਵਾ।
ਲੁਧਿਆਣੇ ਦੀ ਕੁੜੀ ਆ, ਉੱਨੀ ਸਾਲ ਉਮਰ ਆ।
ਉੱਨੀ ਸਾਲ ਉਮਰ ਹੈ ਜੀ। ਆ ਲਓ ਜੀ, ਆ ਵੀ ਹੈ ਜੀ।
ਜਸਮੀਨ ਕੌਰ ਆ, ਪਤਾ ਨਹੀਂ ਨਾਮ ਉਹਦਾ।
ਐਡਰੈਸ
ਆ ਜੀ ਆਹ ਗੈਸ ਦੀ ਕੱਪ।
ਪਤਾ ਨਹੀਂ ਇੱਕ ਨੇ ਕੁਛ ਆ।
ਆ ਲਓ ਜੀ, ਇੰਨਾ ਕੁਝ ਉਹਦੇ ਕੋਲ ਆ।
ਇੱਕ ਮਿੰਟ ਛੱਡਿਓ। ਆਹ ਦੇਖੋ, ਆਹ ਤੁਹਾਨੂੰ ਪਤਾ ਨਸ਼ੇ ਦੇ ਪੱਤੇ ਜਿੰਨਾ ਤੱਕ ਡਾਕਟਰਾਂ ਲਿਖਿਆ ਵੀ ਇੱਕ ਪੱਤਾ ਮਿਲਦਾ ਐਮਰਜੈਂਸੀ ਲਈ।
ਇਹ ਸੱਤ ਪੱਤੇ ਆ ਜੀ।
ਆਹ ਸੱਤ ਪੱਤੇ ਨਸ਼ੇ ਦੇ। ਆਹ ਆਹ ਵੇਖੋ ਕੰਡੋਮ।
ਆਹ ਬੈਲਟ ਦਿਖਾ ਦਿਓ, ਬੈਲਟ।
ਆਹ ਫਾਸਟੈਗ ਹੈ ਜੀ ਕਿਸੇ ਗੱਡੀ ਦਾ, ਜਿਹਦੇ ਨਾਲ ਇਹਨਾਂ ਨੇ ਬਾਈਪਾਸ ਕਰਿਆ ਹੋਣਾ, ਕੁਝ ਵੀ ਕਰਿਆ ਹੋਊਗਾ ਜੀ।
ਸਕੈਨ ਤੋਂ ਪਤਾ ਲੱਗ ਹੀ ਜਾਣਾ ਉਹਦਾ ਸਾਰਾ।
ਇਹ ਸਕੈਨ ਤੋਂ ਤੁਹਾਨੂੰ ਫਾਸਟੈਗ ਦਾ ਪਤਾ ਲੱਗ ਜਾਏਗਾ।
ਆਹ ਹੱਡੀਆਂ, ਬੋਤਲ ਦੀਆਂ ਹੱਡੀਆਂ ਪਈਆਂ।
ਆਹ ਬੋਤਲ ਹੱਡੀਆਂ ਦੀ ਭਰੀ ਵੀ ਆ ਪੂਰੀ, ਇਨਸਾਨੀ ਹੱਡੀਆਂ ਦੀ। ਠੀਕ ਹੈ ਜੀ।
ਇੱਕ ਬੋਤਲ ਨਹੀਂ ਹੈਗੀ ਜੀ, ਖਾਸੀ ਹੈ।
ਆਹ ਬੈਲਟ ਹੈ ਜੀ ਮਿਲਟਰੀ ਦੀ।
ਆਹ ਬੈਲਟ ਭਾਈ ਏਦਾਂ ਨਹੀਂ ਸਰ ਜੀ ਗੇਟ ਉਹਨਾਂ ਕੋਲ ਪਤਾ।
ਹੁਣ ਇਹ ਆਪਾਂ ਨੂੰ ਨਹੀਂ ਪਤਾ ਪਾਕਿਸਤਾਨ ਮਿਲਟਰੀ ਦੀ ਆ, ਇੰਡੀਅਨ ਮਿਲਟਰੀ ਦੀ ਆ, ਕਿਹੜੀ ਦੀ ਆ। ਇਹ ਸਾਰਾ ਕੁਝ ਇਹਦੇ ਕੋਲ ਆਪਣਾ ਜੰਮੂ ਕਸ਼ਮੀਰ ਦਾ ਹੈ।
ਆ ਲਓ ਜੀ।
ਆਹ ਬੈਲਟ ਇਹ ਸੁਕਾਉਣ ਨੂੰ
ਇਹ ਤਾਂ ਕੋਈ ਗੱਲ ਨਹੀਂ
ਉਹ ਇਹਦਾ ਵੈਸੇ ਆ ਕਿਸੇ ਪਿਆ ਝੰਡਾ ਝੁੰਡਾ ਕਿਤੇ ਦਾ।
ਜਦੋਂ ਵੀਰੇ ਆਪਾਂ ਕਹਿੰਦੇ ਮੈਂਟਲੀ ਦਿਖਾਉਣਾ ਨਾ ਵੀ ਆਮ ਸਮਾਨ ਚੱਕਣਾ ਤੇ ਉਹ ਜੀ ਜਦੋਂ ਆਪਾਂ ਕੰਪਨੀ ਦੀ ਲਈ ਆ ਨਾ
ਇਹਦੇ ਤਾਂ ਕੁਝ ਨਹੀਂ ਹੈ ਬਾਪੂ ਜੀ, ਸਿੰਪਲ ਬੈਲਟ ਆ।
ਬਾਬਾ ਜੀ, ਉਹ ਗੁਰਮਤਿ ਖੰਡੇ ਵਾਲਾ ਉਹ ਖੰਡੇ
ਕੀ ਉਹ ਏ
ਆਹ ਦੇਖੋ ਜੀ, ਇੱਕ ਮਿੰਟ ਬਾਬਾ ਜੀ, ਆਹ ਸ਼ੇਰੀ ਸਾਹਿਬ ਜਿਹੜੀ ਪੈਰਾਂ 'ਤੇ ਰੱਖੀ ਬੈਠਾ ਤਾ ਜੀ, ਇਹ ਆਹ ਖੰਡਾ ਜੀ, ਇਹ
ਇੱਕ ਸ਼੍ਰੀ ਸਾਹਿਬ ਮਿਲੀ ਆ ਕੋਲ, ਉਹ ਖੰਡੇ ਮਿਲੇ ਆ। ਉਹ ਮੂਲ ਮੰਤਰ ਹੈ ਜੀ। ਉਹ ਮੂਲ ਮੰਤਰ ਜਾ ਪਿਆ।
ਆਈ ਨਾ ਚੰਗਾ ਭਜਾਉਣਾ ਸੀ ਇਹਨੂੰ, ਕਾਬੂ ਨਹੀਂ ਆਇਆ।
ਆਹ ਲੋ ਜੀ, ਇਹ ਮੂਲ ਮੰਤਰ ਦਾ ਜਾਪ ਹੈ ਜੀ।
ਆਈ ਨਾ ਚੰਗਾ ਵਧਾਉਣਾ ਸੀ ਇਹਨੂੰ,
ਹੁਣ ਆਹ ਹੋ ਰਿਹਾ ਪੰਜਾਬ 'ਚ,
ਇਹਦਾ ਭਜਾਉਣਾ ਹੀ ਰੀ ਨਾ ਆਪਾਂ ਉਹਦਾ ਡਿੱਕੇ ਨਹੀਂ ਚੜਿਆ ਇਹਨਾਂ ਨੂੰ।
ਠੀਕ ਹੈ ਜੀ।
ਮੈਂ ਡੱਕਿਆ, ਮੈਂ ਕਿਹਾ ਬਲਕਿ ਤੇ ਜ਼ਿਆਦਾ ਨਾ ਕੰਮ ਖਰਾਬ ਕਰ ਦਿਓ
ਹੁਣ ਇਹ ਆਤੰਕਵਾਦੀ ਵੀ ਹੋ ਸਕਦਾ, ਕਿਸੇ ਤਰ੍ਹਾਂ ਦਾ ਜਸੂਸ ਹੋ
ਜਸੂਸ ਵੀ ਹੋ ਸਕਦਾ।
ਭਾਜੀ, ਕੁਛ ਵੀ ਹੋਵੇ ਚਾਹੇ ਮੈਂ
ਸਕਦਾ ਕਿਸੇ ਇਲਾਕੂ ਦਾ।
ਆਹ ਦੇ ਇੱਥੇ ਸਾਲੇ ਨੇ ਧੂਏ ਵਾਲੀਆਂ ਕਿੰਨੀਆਂ ਰੱਖੀਆਂ।
ਕੁਛ ਤਾਂ ਹੋਊਗਾ, ਪਤਾ ਤਾਂ ਲੱਗੇ। ਆਲਾ ਇੱਕ ਗਿਆਰਾਂ ਵਜੇ ਦਾ ਭਜਾ ਰਿਹਾ, ਗਿਆਰਾਂ ਵਜੇ ਦਾ।
ਸਾਨੂੰ ਆਹ ਕਿਸੇ ਕੁੜੀ ਦਾ ਇਹਦੇ ਕੋਲ ਤੇ ਉਹ ਨਿਕਲਿਆ ਜੀ, ਠੀਕ ਹੈ ਜੀ।
ਬੜੀਆਂ ਤੇਗ ਤੇ ਬੜੀ।
ਸਾਨੂੰ ਦੋ ਘੰਟੇ ਹੋ ਗਏ ਪੁਲਿਸ ਨੂੰ ਫੋਨ ਕਰਦੇ ਨੂੰ।